ਪਤਾ ਨਹੀਂ ਕਿਉਂ ਪੁਰਾਣੇ ਸਮੇਂ ਵਿੱਚ ਖਾਣ ਲਈ ਸਾਦੀ ਦਾਲ ਅਤੇ ਰੋਟੀ ਹੁੰਦੀ ਸੀ, ਪਰ ਫਿਰ ਵੀ ਕਿਸੇ ਨੂੰ ਖੂਨ ਦੀ ਘਾਟ ਨਹੀਂ ਸੀ ਹੁੰਦੀ। ਸਕੂਲ ਵਿੱਚ ਅਧਿਆਪਕ ਕੰਨ ਖਿੱਚਦੇ ਸਨ, ਡੰਡਿਆਂ ਨਾਲ ਕੁੱਟ ਪੈਂਦੀ ਸੀ, ਪਰ ਕੋਈ ਬੱਚਾ ਸਕੂਲ ਵਿੱਚ ਡਿਪਰੈਸ਼ਨ ਦਾ ਸ਼ਿਕਾਰ ਨਹੀਂ ਸੀ ਹੁੰਦਾ ਅਤੇ ਖੁਦਕੁਸ਼ੀ ਵੀ ਨਹੀਂ ਸੀ ਕਰਦਾ। ਬਚਪਨ ਵਿੱਚ ਮਹਿੰਗੇ ਖਿਡੌਣੇ ਨਹੀਂ ਮਿਲਦੇ ਸਨ, ਪਰ ਹਰ ਖੇਡ ਵਿੱਚ ਭਰਪੂਰ ਆਨੰਦ ਆਉਂਦਾ ਸੀ। ਘਰ ਕੱਚੇ ਹੁੰਦੇ ਸਨ ਅਤੇ ਕਮਰੇ ਵੀ ਘੱਟ ਹੁੰਦੇ ਸਨ, ਪਰ ਬੁੱਢੇ ਮਾਂ-ਪਿਓ ਕਦੇ ਵੀ ਬਿਰਧ ਆਸ਼ਰਮ ਨਹੀਂ ਸਨ ਜਾਂਦੇ। ਘਰ ਵਿੱਚ ਗਾਂ ਲਈ, ਕੁੱਤੇ ਲਈ ਅਤੇ ਪ੍ਰਾਹੁਣਿਆਂ ਲਈ ਰੋਟੀਆਂ ਬਣਦੀਆਂ ਸਨ, ਫਿਰ ਵੀ ਘਰ ਵਿੱਚ ਬਜਟ ਸੰਤੁਲਿਤ ਰਹਿੰਦਾ ਸੀ। ਪਰ ਅੱਜ ਦੇ ਸਮੇਂ ਆਪਣੇ ਪਰਿਵਾਰ ਦੀ ਰੋਟੀ ਵੀ ਮਹਿੰਗੀ ਲੱਗਦੀ ਹੈ। ਘਰ ਦੀਆਂ ਔਰਤਾਂ ਲਈ ਜਿੰਮ ਜਾਂ ਕਸਰਤ ਕਰਨ ਲਈ ਕੋਈ ਸਾਧਨ ਨਹੀਂ ਸੀ ਹੁੰਦਾ, ਫਿਰ ਵੀ ਔਰਤਾਂ ਤੰਦਰੁਸਤ ਰਹਿੰਦੀਆਂ ਸਨ। ਭਰਾ ਭਰਾ ਵਿੱਚ, ਭੈਣ ਭਰਾ ਵਿੱਚ ਕਈ ਵਾਰ ਲੜਾਈਆਂ ਹੁੰਦੀਆਂ ਸਨ, ਆਪਸ ਵਿੱਚ ਕੁੱਟਮਾਰ ਤੱਕ ਹੋ ਜਾਂਦੀ ਸੀ, ਪਰ ਆਪਸ ਵਿੱਚ ਈਰਖਾ ਨਹੀਂ ਸੀ ਹੁੰਦੀ। ਪਰਿਵਾਰ ਵੀ ਬਹੁਤ ਵੱਡੇ ਹੁੰਦੇ ਸੀ, ਗੁਆਂਢੀਆਂ ਦੇ ਬੱਚੇ ਵੀ ਦਿਨ ਭਰ ਖੇਡਦੇ ਸੀ, ਪਰ ਫਿਰ ਵੀ ਘਰਾਂ ਵਿੱਚ ਵਿਆਹ ਹੋ ਜਾਂਦੇ ਸਨ। ਮਾਂ-ਬਾਪ ਛੋਟੀ ਜਿਹੀ ਗੱਲ ਕਾਰਨ ਵੀ ਥੱਪੜ ਮਾਰ ਦਿੰਦੇ ਸਨ, ਪਰ ਉਹਨਾਂ ਦਾ ਮਾਨ-ਸਨਮਾਨ ਕਦੇ ਵੀ ਘੱਟ ਨਹੀਂ ਸੀ ਹੁੰਦਾ। ਅਜਿਹੇ ਕਈ ਸਵਾਲ ਹਨ ਜਿਨ੍ਹਾਂ ਦਾ ਜਵਾਬ ਅੱਜ ਅਸੀਂ ਲੱਭ ਰਹੇ ਹਾਂ। ਜੇ ਤੁਹਾਡੇ ਕੋਲ ਹੈ ਤਾਂ ਜਵਾਬ ਜ਼ਰੂਰ ਦੇਣਾ ਜੀ। ਜੇ ਤੁਹਾਨੂੰ ਇਹ ਸਟੋਰੀ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।